ਦੇ ਵਿੱਚ cancer ਵਰਗੀ ਨਾਮੁਰਾਦ ਬਿਮਾਰੀ ਦੀ ਗਿਣਤੀ ਦਿਨੋ ਦਿਨ ਵੱਧਦੀ ਜਾ ਰਹੀ ਹੈ। ਇਸ ਬਿਮਾਰੀ ਦੇ ਨਾਲ ਜਿੱਥੇ ਗਰੀਬ, ਮੱਧਮ ਵਰਗ ਪਰਿਵਾਰ ਦੇ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਉੱਥੇ ਹੀ ਜੇਕਰ ਗੱਲ ਦੇਸ਼ ਦੇ ਨਾਮਵਰ ਸਪੋਰਟਸਮੈਨ, ਨਾਮੀ ਕਲਾਕਾਰਾਂ, ਫਿਲਮ ਸਟਾਰਾਂ ਦੀ ਕਰੀਏ ਤਾਂ ਉਹ ਵੀ ਇਸ ਬਿਮਾਰੀ ਤੋਂ ਨਹੀਂ ਬਚ ਸਕੇ। ਹਲਕਾ ਅਜਨਾਲਾ ਦੇ ਛੋਟੇ ਜਿਹੇ ਪਿੰਡ ਗ੍ਰੰਥਗੜ੍ਹ ਦਾ ਨੌਜਵਾਨ ਸਨਮ ਕਾਹਲੋਂ ਆਪਣੇ ਸੁਨਹਿਰੀ ਭਵਿੱਖ ਦੇ ਲਈ ਆਸਟ੍ਰੇਲੀਆ ਦੀ ਧਰਤੀ ਤੇ ਉੱਚ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਸਨਮ ਕਾਹਲੋਂ ਪਿਛਲੇ ਲੰਬੇ ਸਮੇਂ ਤੋਂ cancer ਦੇ ਕੈਂਪ ਲਗਾ ਕੇ ਇਸ ਨਾਮੁਰਾਦ ਬਿਮਾਰੀ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਸਨਮ ਕਾਹਲੋਂ ਦੇ ਵੱਲੋਂ ਵਰਲਡ cancer ਕੇਅਰ ਸੰਸਥਾ ਦੇ ਸਹਿਯੋਗ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਮੈਡੀਕਲ ਕੈਂਪਾਂ ਦੀ ਵੀ ਸ਼ੁਰੂਆਤ ਕੀਤੀ ਗਈ ਸੀ ਤੇ ਹਰ ਸਾਲ ਲੱਗਣ ਵਾਲੇ ਮੈਡੀਕਲ ਕੈਂਪਾਂ ਦੇ ਵਿੱਚ ਵਰਲਡ cancer ਕੇਅਰ ਦੇ ਮੁਖੀ ਕੁਲਵੰਤ ਧਾਲੀਵਾਲ ਵੀ ਪਹੁੰਚਦੇ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਨਮ ਕਾਹਲੋਂ ਹੈ ਜੀ। ਮੈਂ ਅਜਨਾਲੇ ਦਾ ਜੰਮਪਲ ਆ। ਮੇਰਾ ਪਿੰਡ ਗ੍ਰੰਥਗੜ੍ਹ ਬਾਰਡਰ ਦੇ ਲਾਗੇ ਆ ਜੀ। ਤੇ ਮੈਂ ਵਰਲਡ ਕੇਅਰ cancer ਨੂੰ ਆਸਟ੍ਰੇਲੀਆ 'ਚ ਰਿਪਰੈਜ਼ੈਂਟ ਕਰਦਾ ਆ ਤੇ ਵਰਲਡ ਕੇਅਰ cancer ਦਾ ਐਮਬੈਸਡਰ ਹੈ ਆਸਟ੍ਰੇਲੀਆ ਦਾ। ਤੇ ਅਸੀਂ ਜੀ ਇੱਥੇ ਹੁਣ ਆਏ ਆ, ਅਸੀਂ ਅਜਨਾਲੇ ਤੋਂ ਅਸੀਂ ਕੈਂਪਾਂ ਦੀ ਸ਼ੁਰੂਆਤ ਕਰ ਰਹੇ ਆ। ਅਸੀਂ ਕਿੰਨੇ ਸਾਲਾਂ ਤੋਂ ਇੱਥੇ ਕੈਂਪਸ ਕਰਵਾ ਰਹੇ ਆ ਤੇ ਅਸੀਂ 26 ਦਸੰਬਰ ਤੋਂ ਸ਼ੁਰੂ ਕਰਕੇ ਅਸੀਂ ਸਾਰੀ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਦਾ ਸਾਰੇ ਗੁਰੂ ਕੀ ਨਗਰੀ ਅਸੀਂ ਚੈੱਕ ਕਰ ਰਹੇ ਆ। ਤੇ ਇੱਥੇ ਬਾਰਡਰ ਏਰੀਆ ਤੇ ਬਹੁਤ ਜ਼ਿਆਦਾ ਲੋੜ ਹੈ ਜੀ। ਜੋ ਰਿਪੋਰਟਸ ਤੇ ਡਾਟਾ ਪਿਛਲਾ ਰਿਲੀਜ਼ ਹੋਇਆ ਆ, ਇੱਥੇ ਬਹੁਤ ਜ਼ਿਆਦਾ cancer ਹੈਗੀ ਆ। ਤੇ ਅਸੀਂ 26 ਦਸੰਬਰ ਤੋਂ ਸ਼ੁਰੂ ਕਰਕੇ 20 ਕੈਂਪ ਲਗਾਤਾਰ ਲਗਾ ਰਹੇ ਆ ਜੀ। ਤੇ ਜਿਨ੍ਹਾਂ ਚੋਂ 10 ਕੈਂਪ ਅਸੀਂ ਸਿਰਫ ਅਜਨਾਲੇ ਨੂੰ ਦੇ ਰਹੇ ਹਾਂ, ਸਾਰੇ ਬਾਰਡਰ ਏਰੀਏ ਨੂੰ। ਤੇ ਉਹ ਲਗਾਤਾਰ ਕੈਂਪ ਚੱਲਣਗੇ ਜੀ। ਤੇ 10 ਕੈਂਪ ਅਜਨਾਲੇ ਨੂੰ ਹੋਣਗੇ ਤੇ ਬਾਕੀ 10 ਕੈਂਪ ਅੰਮ੍ਰਿਤਸਰ ਦੇ ਹੋਰ ਇਲਾਕਿਆਂ 'ਚ ਲੱਗਣਗੇ, ਅੰਮ੍ਰਿਤਸਰ ਸਿਟੀ 'ਚ ਹੋਣਗੇ, ਅਟਾਰੀ ਬਾਰਡਰ ਤੇ ਹੋਣਗੇ। ਸਾਡੀ ਕੋਸ਼ਿਸ਼ ਇਹੀ ਹੈ ਕਿ ਅੰਮ੍ਰਿਤਸਰ ਨੂੰ ਵੱਧ ਤੋਂ ਵੱਧ ਆਪਾਂ ਗੁਰੂ ਦੀ ਨਗਰੀ ਨੂੰ cancer.